ਬੀਬੀ ਆਣ ਦੇਖੋ। ਹਾਂਜੀ, ਵੇਖੋ ਸਾਹਮਣੇ, ਰੁਕਿਓ, ਖੜੇ ਰਹੋ ਸਾਰੇ। ਹਾਂਜੀ।
ਮੇਰਾ ਨਾਂ ਜੱਸਾ ਜੀ, ਕੋਟਬੁੱਢਾ ਜੀ।
ਹਾਂਜੀ, ਕਿ ਕਿਹੜੀ ਜਗ੍ਹਾ ਖੇਡ ਕੇ ਆਏ ਤੁਸੀਂ?
ਮੈਂ ਨਿਊਜ਼ੀਲੈਂਡ ਖੇਡ ਕੇ ਆਇਆ ਜੀ।
ਤੇ ਕਿਸ ਅਕੈਡਮੀ ਦੇ ਵਿੱਚ ਤੁਸੀਂ ਖੇਡਦੇ ਜੇ ਤੇ ਕਿੰਨੇ ਟਾਈਮ ਤੋਂ ਖੇਡ ਰਹੇ ਜੀ?
ਮੈਂ ਬਾਬਾ ਜੀ ਘਰਾਂ ਅਵਤਾਰ ਸਿੰਘ ਅਕੈਡਮੀ 'ਚ ਖੇਡਦਾ ਜੀ ਅਤੇ ਮੈਨੂੰ ਕਾਫੀ ਚਿਰ ਹੋ ਗਿਆ ਖੇਡਦੇ ਨੂੰ। ਵਾਰੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ, ਐਤਕੀ ਸੀਜ਼ਨ ਖੇਡ ਕੇ ਆਇਆ ਵਾਂ। ਆਜ਼ਾਦ ਕਬੱਡੀ ਵੱਲੋਂ ਸੱਤੇ ਭਾਜੀ ਦਾ ਬਹੁਤ ਧੰਨਵਾਦ, ਫਿਰੋਜ਼ਪੁਰੀਆਂ ਦਾ, ਜੈ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਆ ਅਤੇ ਡੀ ਸੀ ਭਾਜੀ ਉਹਨਾਂ ਦਾ। ਬਾਕੀ ਜਿੰਨੇ ਕਲੱਬ ਦੇ ਨੌਜਵਾਨ ਵੀਰ ਆ, ਬਹੁਤ ਵਧੀਆ ਪ੍ਰੋ ਜੁੜੇ ਹੋਏ ਕਲੱਬ ਨਾਲ ਅਤੇ ਬਹੁਤ ਇਹਨਾਂ ਇੱਜ਼ਤ ਮਾਣ ਕੀਤੀ ਆ ਅਤੇ ਆਪਦੇ ਵਾਂਗੂ ਜੀਆਂ ਵਾਂਗੂ ਰੱਖਿਆ ਸੀ ਅਤੇ ਬਹੁਤ ਦਿਲੋਂ ਧੰਨਵਾਦ ਇਹਨਾਂ ਦਾ। ਬਾਕੀ ਮੇਰੀ ਸਾਰੀ ਟੀਮ ਦਾ ਧੰਨਵਾਦ, ਘਰਾਂ ਟੀਮ ਗਿੰਦਰ ਭਾਨ ਹੋਣੀ, ਭੀਮ ਭਾਨ ਹੋਣੀ ਆਏ ਆ। ਆਪਣੇ ਕੋਚ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਇੰਨਾ ਜ਼ੋਰ ਲਾ ਕੇ ਮੈਨੂੰ ਖਿਡਾਇਆ ਅਤੇ ਮਹਾਰਾਜ ਨੇ ਕਿਰਪਾ ਕੀਤੀ ਆ। ਬਾਕੀ ਸਾਰੇ ਵੀਰਾਂ ਦਾ ਧੰਨਵਾਦ।
ਇਹਨੂੰ ਮੈਂ ਨਾਲ ਦੱਸਣਾ ਚਾਹੁੰਦਾ ਵੀ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਸਰਦਾਰ ਬਾਬਾ ਜੀ, ਜਿਹਨੂੰ ਅਸੀਂ ਆਪਦੇ ਨਗਰ ਵੱਲੋਂ ਤੇ ਸਾਰੇ ਬੱਬਰ ਬਾਬਾ ਜੀ ਬੋਲਦੇ ਆ, ਇਹਦੇ ਕੰਮ ਹੀ ਬੱਬਰ ਸ਼ੇਰਾਂ ਵਰਗੇ ਆ। ਇਹਨਾਂ ਨੇ ਸਾਰਿਆਂ ਨੇ ਸਾਨੂੰ ਸੁਨਾਹ ਘੱਲ ਗਿਆ ਬਾਬਾ ਜੀ ਪ੍ਰਤਾਪ ਸਿੰਘ ਜੀ, ਇਹਨਾਂ ਨੇ ਸਾਰੇ ਸਾਡੇ ਇਹਨਾਂ ਨਗਰ ਵੱਲੋਂ ਤੇ ਜਥੇਬੰਦੀ ਏਕਤਾ ਉਗਰਾਹਾਂ ਵੱਲੋਂ ਸਨਮਾਨਿਤ ਕੀਤਾ। ਤੇ ਮੈਂ ਇਹਨਾਂ ਨੂੰ ਫੇਰ ਹੀ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਇਸ ਤਰ੍ਹਾਂ ਹੋਣਹਾਰ ਬੱਚੇ ਗਾਂਹ ਵੀ ਖੇਡਣਗੇ, ਉਹਨਾਂ ਨੂੰ ਜਥੇਬੰਦੀ ਦਾ ਜੋ ਹਰ ਵੇਲੇ ਸਹਿਯੋਗ ਮਿਲਦਾ ਰਹੂਗਾ।